ਆ ਬੜੀ ਖੁਸ਼ੀ ਹੈ ਮੈਨੂੰ ਤਾਂ ਕਿ ਟੌਪ 10 10ਵੀਂ ਚੋਂ ਉਹ ਬੁਲਾਏ ਮੈਂ, ਟੌਪ 10 12ਵੀਂ ਵਾਲੇ ਬੁਲਾਏ ਬੱਚੇ ਘਰੇ ਮੈਂ। 20 ਹੋ ਗਏ, 19 ਕੁੜੀਆਂ ਸੀ, ਇੱਕੋ ਹੀ ਸੀ। ਜਦੋਂ ਉਹਦੀ ਵਾਰੀ ਆਈ, ਮੈਂ ਤਾਂ ਜੱਫੀ ਪਾ ਲਈ, ਮੈਂ ਕਿਹਾ ਸ਼ੁਕਰ ਹੈ ਸਾਡੀ ਕਮਿਊਨਿਟੀ ਦੀ ਇੱਜ਼ਤ ਰੱਖ ਕੀਤੀ। ਪੜ੍ਹਦੀਆਂ ਸਾਰੀ ਕੁੜੀਆਂ ਨੇ ਤੇ ਫਿਰ ਬਾਅਦ ਚ ਪਤਾ ਨਹੀਂ ਕਿੱਥੇ ਚਲੀਆਂ ਜਾਂਦੀਆਂ ਨੇ ਉਹ ਟੌਪਰ ਜਿਹੜੀਆਂ ਨੇ। ਵਿਆਹ ਦਿੰਦੇ ਆ ਉਹਨਾਂ ਨੂੰ, ਕਬੀਲਦਾਰੀ ਚ ਪਾ ਦਿੰਦੇ ਆ ਉਹਨਾਂ ਨੂੰ, ਹਟਾ ਲੈਂਦੇ ਆ ਉਹਨਾਂ ਨੂੰ, ਠੀਕ ਹੈ ਨਾ? ਸੋ ਇਸ ਵਕਤ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਹਿਸਟਰੀ 'ਚ, ਇਸ ਵਕਤ ਜਦੋਂ ਤੱਕ ਆਪਾਂ ਬੈਠੇ ਹਾਂ, ਪੰਜਾਬ ਦੇ ਵਿੱਚ 7 DC ਕੁੜੀਆਂ ਨੇ ਜੀ, ਪੰਜਾਬ ਦੀਆਂ 7 DC। ਇਸ ਵਕਤ 8 SSP ਕੁੜੀਆਂ ਲਾਈਆਂ ਹੋਈਆਂ ਨੇ, ਕਿਉਂਕਿ ਉਹ ਕਿਉਂ ਨਹੀਂ ਕਰ ਸਕਦੀਆਂ ਕੰਮ ਵੀ? ADC, DSP ਜਿਸ ਪੱਧਰ ਤੇ ਵੀ ਉਹਨਾਂ ਦਾ ਡਿਜ਼ਰਵ ਕਰਦੀਆਂ ਨੇ, ਉਹਨਾਂ ਦੇ ਅਹੁਦੇ ਮੁਤਾਬਕ ਲਾ ਦਿੰਦੇ। ਸੋ ਧੀਆਂ ਨੂੰ ਕੱਲਾ ਜੰਮਣਾ ਹੀ ਕੋਈ ਆਸਾਨ ਨਹੀਂ ਹੈਗਾ, ਉਹਨਾਂ ਨੂੰ ਅਸਮਾਨਾਂ 'ਚ ਉੱਡਣ ਦਾ ਮੌਕਾ ਵੀ ਦੇਣਾ ਚਾਹੀਦਾ। ਮੈਂ ਇੱਕ ਸ਼ੇਰ ਬੋਲਿਆ ਸੀਗਾ ਪਾਰਲੀਮੈਂਟ 'ਚ, ਵਿਮਨ ਡੇ ਸੀ, ਕਿ ਇੱਕ ਧੀ ਜਿਹੜੀ ਕਿ ਹਜੇ ਜੰਮੀ ਨਹੀਂ, ਹਜੇ ਮਾਂ ਦੇ ਪੇਟ 'ਚ ਹੈ, ਤਾਂ ਉਹ ਆਪਣੀ ਮਾਂ ਨਾਲ ਗੱਲ ਕਰਦੀ ਹੈ ਬਾਹਰ ਵਾਲਾ ਮਾਹੌਲ ਦੇਖ ਕੇ। ਕਹਿੰਦੀ, "ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ, ਸੁਖਦੇਵ, ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ। ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈਂ, ਇਹੀ ਮੇਰੀ ਅਰਜ਼ ਨੀ ਮਾਏ। ਕੀ ਪਤਾ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ ਜੀ। ਸੋ ਇਸ ਕਰਕੇ ਆਪਣੇ ਲੋਕਾਂ ਦੀ ਮੈਂਟੈਲਿਟੀ ਬਦਲਣੀ ਪਊ, ਬਦਲ ਜਾਂਦੀ ਹੈ, ਬਦਲਣੀ ਮਿਹਨਤ ਨਾਲ ਪਊਗੀ। ਅਮਲੋਹ ਕੋਲ ਇੱਕ ਪਿੰਡ ਹੈ, ਦੋ ਜੌੜੀਆਂ ਕੁੜੀਆਂ ਹੋ ਗਈਆਂ, ਦੋ ਟਵਿੰਸ ਕੁੜੀਆਂ ਹੋ ਗਈਆਂ, ਕਈ ਸਾਲ ਪਹਿਲਾਂ ਦੀ ਗੱਲ ਹੈ। ਤੇ ਆ ਗਏ ਲੋਕ। ਲੋਕ ਹੁਣ ਵਧਾਈਆਂ ਦੇਣ ਥੋੜ੍ਹੀ ਆਉਂਦੇ, ਇਹ ਕਹਿਣ ਆ ਗਏ, "ਬਸ ਜੀ ਸਬਰ ਕਰੋ, ਪੁਰਾਣੇ ਜਨਮਾਂ ਦੇ ਪਾਪ ਹੀ ਨੇ ਤੁਹਾਡੇ ਤਾਂ ਕੋਈ, ਜਿਹੜਾ ਦੋ ਦੋ ਕੁੜੀਆਂ ਦੇਤੀਆਂ।" ਉਹ ਕਹਿੰਦੇ, "ਚੰਗਾ ਜੀ।" ਉਹਨੇ ਬੰਦੇ ਨੇ ਪੜ੍ਹਾ ਲਈਆਂ ਕੁੜੀਆਂ। ਆ 8 ਕੁ ਮਹੀਨੇ ਪਹਿਲਾਂ ਦੀ ਗੱਲ ਹੈ ਮਤਲਬ, ਉਹ ਦੋਨੇ ਜੱਜ ਬਣ ਗਈਆਂ ਜੀ, ਦੋਨੇ ਕੁੜੀਆਂ। ਫੇਰ ਆ ਗਏ ਉਹੀ, ਕਹਿੰਦੇ, "ਜੀ ਪੁਰਾਣੇ ਜਨਮਾਂ ਦੇ ਕੋਈ ਪੁੰਨ ਹੀ ਨਹੀਂ ਤੁਹਾਡੇ ਕੋਲ, ਇਹ ਤਾਂ ਉਦੋਂ ਹੀ ਬਦਲ ਜਾਂਦੇ ਆ।" ਸੋ ਐਜੂਕੇਸ਼ਨ ਜਿਹੜੀ ਹੈ ਉਹ ਲੋਕਾਂ ਦੀ ਮੈਂਟੈਲਿਟੀ ਬਦਲ ਸਕਦੀ ਹੈ।